ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਹਾਂ ਜੀ, ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਤੇ 62805 81659 ਜਿਹੜੀ ਬੈਠ ਦੇ ਆਪਾਂ ਧਾਰਾਂ ਮਾਰ ਕੇ ਦਿਖਾਉਣੇ ਪਏ ਆ ਬਾਈ ਜੀ, ਦੁੱਧ ਕਿੰਨਾ ਸਹੀ?
ਹਾਂ ਬਾਈ। ਬਾਈ ਦੁੱਧ ਸਹੀ ਬਾਈ 14 ਲੀਟਰ ਨੂੰ ਕੰਡਾ ਲਵਾਵਾਂਗੇ।
12 ਮੰਨ ਗਿਆ ਜੇ।
12 ਮੰਨ ਲੈ ਬਾਈ,
6 ਕਿਲੋ ਟਾਈਮ ਦਾ ਲੀਟਰ ਹਾਜ਼ਰ ਆ ਜਮਾ।
ਜਮਾ ਹਾਜ਼ਰ ਆ ਬਾਈ।
ਤੇ
ਕਾਣ ਮੀਨੋ ਦੱਸਾਂ ਇੱਧਰ ਦੀ ਆ ਕੇ ਢਿੱਲੋਂ ਦਿਖਾ ਦੀ। ਆਹ ਥਣ ਚ ਵੀਰੇ ਦੂਜੇ ਥਣਾਂ ਨਾਲੋਂ ਮੰਨ ਕੇ ਚੱਲ ਵੀ 10 ਧਾਰਾਂ ਦਾ ਵੀਰੇ ਫਰਕ ਆ ਥਣ ਚ।
ਮੂਹਰਲੇ ਚ
ਹਾਂ, ਦੁੱਧ ਹੈਗਾ ਵੀਰੇ, ਮੈਂ ਕਿਹਾ ਚੱਲ ਵੀ ਧਾਰਾਂ ਦਾ ਫਰਕ ਆ ਵੀਰੇ।
ਤਾਂ ਜੇ ਥੋੜਾ ਹਲਕਾ ਜਿਹਾ ਪਾਸਾ ਰੱਖਦੀ ਹੈ ਨਾ,
ਹਾਂ, ਤਾਂ ਹੀ ਪਾਸਾ ਰੱਖਦੀ ਲੈ ਧਾਰਾਂ ਬਾਈ ਬਰਾਬਰ ਆ, 10 ਧਾਰਾਂ ਦਾ ਫਰਕ ਵੀਰੇ ਜ਼ਰੂਰ ਹੈਗਾ।
ਤੇ ਆਪਾਂ ਪਹਿਲਾਂ ਦੱਸ ਦਈਏ ਗੱਲ ਹਨਾ
ਨਹੀਂ ਬਾਈ, ਗੱਲ ਉਹ ਨਹੀਂ ਕਰੀ ਕਿਉਂ ਆਪਣਾ ਬਾਈ ਕਿੱਤਾ ਗਾ ਬਾਈ, ਆਪਣੀ ਦੁਕਾਨਦਾਰੀ ਖਰਾਬ ਹੁੰਦੀ ਹੈ ਵੀਰੇ ਫਿਰ।
ਜੀ। ਪੱਟਿਆ ਪਹਾੜ ਬਾਝੋਂ ਨਿਕਲਿਆ ਚੂਹਾ, ਅਗਲਾ ਕੋਲੇ ਆ ਕੇ ਗੱਲ ਕੋ ਹੋਰ ਨਿਕਲੇ।
ਹਾਂ, ਲੈ ਲੈ ਇਹ ਫੜ ਫੜ ਬੈਠੀ ਆ, ਲੈ ਦੇ ਵੇਖ ਲੈ ਇਹਨਾਂ ਦੀ।
ਠੰਡੀ ਸੀਲਾ, ਮਗਰ ਆ ਗਈ ਜਰਸੀ ਦੀ ਵੱਛੀ ਹਨਾ।
ਬਹੁਤ ਚੰਗੀ ਵੱਛੀ ਆਈ ਹੈ ਬਈ ਮਗਰ ਲੈ।
ਸੋ ਵੱਛੀ ਦੇਖੋ ਯਾਰ, ਕਾਫੀ ਕਲਰ ਦੇ ਵਿੱਚ ਵੱਛੀ ਆ।
ਕੰਨ ਦੇਖ ਵੱਛੀ ਦਾ ਛੋਟਾ ਜਿਹਾ।
ਤੇ ਕਹਿੰਦਾ ਵਾ 12 ਕਿਲੋ ਦੁੱਧ ਚੋਣ ਦਾ ਹਾਜ਼ਰ ਹੈਗਾ।
ਹਾਂ, ਆਪਾਂ ਸੱਦੇ ਦੇ ਬਈ ਮਗਰ ਵੱਛੀ ਆ ਗਈ ਬੈਠ ਦੇ ਨਾ ਬਾਰੀ।
ਰੇਟ ਇਹਦਾ ਕੀ ਆ?
ਬਾ ਯਾਰ ਬਾਈ ਜਮਾ ਕੋਈ ਕੁਛ ਨਹੀਂ ਕਰਨਾ, 42,000 ਰੁਪਏ ਦੀ ਕਰ ਮਾਨਦਾਨ ਬਸ ਯਾਰ 41 ਦੀ ਦੇ ਦੂੰਗਾ।
ਮਾਨਤਾਨ ਕਰ ਦਾਂਗੇ। ਠੀਕ ਹੈ, ਕਹਿੰਦਾ ਵਾ 40,000 ਦਾ ਗੱਡਾ ਰੱਸਾ ਚੜਾ ਦੇਗਾ ਜਮਾ।
ਬਸ ਜਮਾ ਚੜਾਉਂਗਾ ਵੀਰੇ, ਸ਼ੋਰ ਹੀ ਕਰੂੰਗਾ ਫੜ ਦੇ।
ਤੋਰ ਫਿਰ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਕ੍ਰੋਸ ਅੰਗ ਦੀ ਵਹਿੜ ਆ, ਸੂਈ ਸਵਾਈ ਆ, 12 ਲੀਟਰ ਮਾਲਕ ਦੁੱਧ ਦੱਸਦੇ ਆ। ਦੋ ਟਾਈਮ ਤਸੱਲੀ ਕਰਕੇ ਬੇਸ਼ੱਕ ਤੁਸੀਂ ਲਿਜਾ ਸਕਦੇ ਹੋ। ਤੇ ਚੋਣ ਚਵਾ ਧਾਰਾਂ ਦੀ ਓਕੇ ਆ।
ਠੰਡੀ ਸੀਲ ਬਾਲੀ ਆ।
ਬਹਿਣੀ ਵਾਲੇ ਮੂਹਰਲੇ ਥਣ ਚ ਹਲਕੇ ਦੋ ਚਾਰ ਧਾਰਾਂ ਦਾ ਬੱਟਾ ਹੈਗਾਗਾ।
ਲੈ ਵੀਰੇ ਇੱਕ ਮਿੰਟ, ਲੈ ਬੈਠ ਨੂੰ ਕੋਈ ਚੱਕਰ ਹੀ ਨਹੀਂ ਲੈ।
ਜਿੱਥੇ ਮਰਜ਼ੀ ਰੋਕੀ ਚੱਲੋ ਹਨਾ,
ਨਾ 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 ਨਾ, ਵੀ ਫਿਰਦੀ ਹੋਈ ਆ ਲੈ, ਲੈ ਲੈ ਕੇ ਨਾ ਲੈ ਲੈ ਹਲਕੀ ਬੈਠ। ਇੱਕ ਮਿੰਟ ਜੀ,
ਜਿੱਥੇ ਮਰਜ਼ੀ ਧਾਰਾਂ ਮਾਰੀ ਚੱਲੋ। ਬਸ ਠੀਕ ਆ, ਓਕੇ। 62805 81659 ਵੀਰ ਦਾ ਮੋਬਾਈਲ ਨੰਬਰ ਆ।
ਅੱਛੀ ਦਿਖਾ ਦੇ ਤੈਨੂੰ ਮੈਂ ਕਰ ਦੁਬਾਰਾ।
ਮਗਰ ਆ ਗਏ ਇਹਦੇ ਵੱਛੀ। ਸੋ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਇੱਕ ਵਾਰ ਬੈਠ ਦਾ ਦੂਆ ਦਾ ਦੇਖ
ਬੱਚਾ ਦੇਖੋ, ਲੈ ਚੱਲ ਇਧਰ ਨੂੰ ਚੱਲ
ਭਾਈ। 40,000 ਰੁਪਏ ਦੀ ਚੀਜ਼ ਨਹੀਂ ਮਾੜੀ ਤੇ ਧਾਰਾ ਘੱਟ ਆ ਵੀਰੇ, ਨੁਕਸ ਦੱਸਿਆ ਆਪਾਂ
ਜੀ। ਸੋ 40,000 ਦੀ ਬੈੜ ਜਮਾ ਗੱਡੀ ਚੜਾ ਦਾਂਗੇ, 40,000 ਦੀ ਗੱਡੀ ਚੜਾ ਦਾਂਗੇ ਜਮਾ।
ਬੜਾ ਦੇਖੀ ਫੇਸ ਬਾਈ ਯਾਰ ਹੈ ਬਈ। ਬਸ ਜਮਾਈ ਬਾਈ ਜਮਾ।
ਤੇ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਵੀਡੀਓ ਦੇਖਣ ਲਈ
ਬਾਕੀ ਆ ਬੱਸੀਆਂ ਬਾਈ ਹੈਗੀਆਂ ਆਪਣੇ ਕੋਲੇ ਵੇਚਣ ਨੂੰ।
ਜੀ।
ਮੈਂ ਕਿਹਾ ਚਲੋ ਆਲੇ ਫਾਰਮ ਦੀ ਬੱਸੀ ਸੇਲ ਕਰਾਂ, ਬੱਕੀਆਂ ਹੀ ਬੱਸੀ ਤਰੀਕੇ ਲੋਕੀ ਦਿਖਾ ਦੇ ਚਲੋ ਸਾਰੀਆਂ ਦੀ।
ਅੱਛਾ, ਕਹਿੰਦਾ ਵਾ ਹੁਣ ਆਪਣੇ ਕੋਲੇ 3 ਇਹ 5 6 ਬੱਚੀਆਂ ਪਕਾਊ ਆ।
ਆਹ ਬੱਚੀ ਨਹੀਂ ਦੇਣੀ ਹੈਗੀ ਵੀਰੇ ਕੱਲੀ।
ਅੱਛਾ
ਹਾਂ ਵੀਰੇ, ਇਹ ਬੱਚੀ ਦੇ ਦਾਂਗੇ ਜੇ ਕੋਈ ਚੰਗਾ ਬੰਦਾ ਭਰਨ ਵਾਲਾ ਹੋਊਗਾ ਦੇ ਦਾਂਗੇ।
ਜੀ
ਇਹ ਬੱਚੀਆਂ ਮੰਨ ਕੇ ਚੱਲ ਬਈ, ਆਹ ਬੱਚੀ ਦੇ ਦਾਂਗੇ 14,000 ਰੁਪਏ ਦੀ, ਆਹ 15 ਦੀ ਬਾਈ, ਆਹ 20 ਦੀ ਵੀਰੇ।
ਜੀ ਜੀ ਜੀ।
ਬਸ ਦੇਣੀਆਂ ਮੁੱਲ ਨਹੀਂ ਦੇਣੀਆਂ ਵੀਰੇ ਬਸ।
ਕਹਿੰਦਾ ਵਾ ਜਿਹੀ ਚੀਜ਼ ਉਹ ਜਿਹਾ ਰੇਟ ਹੋਊ। ਇੱਕ ਸਾਹੀਵਾਲ ਵੱਛੀ।
ਸਾਹੀਵਾਲ ਤਾਂ ਬਈ ਫਿਰ ਲੈ ਕੇ ਨਹੀਂ ਆ ਗਿਆ ਉੱਧਰ।
ਸੋ ਜਿਹੜੇ ਵੀ ਕਹਿੰਦੇ ਇੱਕ ਗਾਂ ਪੈਰ ਨਹੀਂ ਮਾਰਦੇ ਸਾਹੀਵਾਲ ਦੇ, ਹੱਥ ਨਾ ਠਾ ਇਹਨੂੰ। ਸੋ ਆਹ ਤਾਂ ਰਾਣੀ ਗਾਂ ਜਿਹਨੂੰ ਕਹਿ ਦਿੰਦੇ ਆ। ਸੋ ਗਾਂ ਦੇਖੋ ਯਾਰ, ਕਾਹਦੀ ਕਿਆ ਬਾਤਾਂ ਯਾਰ, ਕੀ ਕਹਿਣੇ ਆ ਗਾਂ ਦੇ ਹਨਾ।
ਲੈ
ਸੋ ਸਾਫ ਸੁਥਰੀ ਸਾਹੀਵਾਲ,
ਚਾਰ ਥਣ ਬਾਈ ਜਮਾਂ ਹੀ ਲੈ, ਕੋਈ ਫੋੜ ਨਹੀਂ ਸਕਦੇ ਦੇ। ਚੱਲ ਝੂਲਾ ਕਿੰਨੀ ਆ ਬੱਚੀ ਦੇ ਹੈ, ਅਸਲ ਜਰਸੀ ਬਾਈ ਜਮਾ ਯਾਰ।
ਅਸਲ ਜਰਸੀ ਨਿਕਲੂ ਜਮਾ ਹਨਾ। ਸੋ ਵੀਡੀਓ ਦੇਖ ਲਈ ਚੈਨਲ ਨੂੰ ਪਿਆਰ।